ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਤਿੰਨੇ ਹੀ ਆ ਗਈਆਂ ਬਾਈ ਟੌਪ ਕੁਆਲਿਟੀ ਦੀਆਂ ਤੇ ਤਿੰਨਾਂ ਦੇ ਮਗਰ ਜਿਹੜੇ ਬੱਚੇ ਆ ਗਏ, ਬੱਸੀਆਂ ਆ ਗਈਆਂ ਬਾਈ, ਤੇ ਬੱਸੀਆਂ ਵੀ ਕਰਮਾਂ ਵਾਲੀਆਂ ਦੇ ਮਗਰ ਬਹੁਤ ਸੋਹਣੀਆਂ ਆ ਗਈਆਂ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋ ਤੁਹਾਨੂੰ ਦਿਖਾ ਦਿਆਂਗੇ ਬਾਈ HF ਤੇ ਇੱਕ ਦਿਖਾ ਦਿਆਂਗੇ ਜਰਸੀ।
ਜਰਸੀ ਦਾ ਤੋਹਫਾ।
ਬਾਕੀ ਦੀ ਗੱਲਬਾਤ ਆਜੋ ਆਪਾਂ ਕਰਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ?
ਬਹੁਤ ਵਧੀਆ ਬਾਈ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਅੰਬੀ, ਪਿੰਡ ਚੀਦਾ, ਤਹਿਸੀਲ ਬਾਘਾ, ਡਿਸਟ੍ਰਿਕਟ ਮੋਗਾ ਜੀ।
ਤੇ ਨੇੜੇ ਪਿੰਡ?
ਨੇੜੇ ਆਪਾਂ ਨੂੰ ਸੁਖਣਾ ਤੇ ਭਗਤਾ ਭਾਈ। ਬਰਗਾੜੀ ਵੀ ਨੇੜੇ ਹੀ ਆਪਾਂ ਨੂੰ।
ਠੀਕ ਆ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
9879969021।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਪਹਿਲੇ ਨੰਬਰ ਵਾਲੇ ਟੌਪ ਦੇ ਨਗੀਨੇ ਤੇ ਸ਼ੁਰੂ ਕਰ ਦਈਏ ਬਾਈ।
ਬਾਈ ਤਿੰਨੇ ਨਗੀਨੇ ਆ ਬਾਈ।
ਹਾਂ, ਹੈਗੇ ਤਿੰਨੇ ਨਗੀਨੇ ਆ ਹਨਾ।
ਹਾਂਜੀ ਬਾਈ ਜੀ, ਜਿਹਨੂੰ ਵੱਛੀਆਂ ਦੀ ਪਰਖ ਆ ਬੰਦਾ ਫੋਨ ਉਹੀ ਲਾਊ।
ਠੀਕ ਹੈ।
ਹਾਂਜੀ ਬਾਈ ਜੀ।
ਪਹਿਲੇ ਨੰਬਰ ਵਾਲੇ, ਹਾਂ ਤੋਹਫੇ ਆ ਗਏ ਹਨਾ।
ਮਗਰ ਵੀ ਤੋਹਫੇ ਆ ਬਾਈ। ਸੀਮਨ ਦੀ ਡਿਟੇਲ ਸਾਰੀ ਦੇਵਾਂਗੇ, ਕਿਹੜੇ ਦੀ ਆਪ ਆ, ਕਿਹੜੇ ਦੇ ਸੀਮਨ ਮਗਰ, ਸਾਰੀ ਡਿਟੇਲ ਮਿਲੂ ਤੁਹਾਡੇ ਬਾਈ।
ਠੀਕ ਹੈ ਬਾਈ। ਤੇ ਕਿਹੜਾ ਸੂਆ ਸੂਈ ਆ ਪਹਿਲੇ ਨੰਬਰ ਵਾਲੀ?
ਬਾਈ ਜੀ ਦੂਜਾ ਸੂਆ, ਚੌਗੀ ਮੂੰਹ ਦੀ, ਚਾਰ ਦੰਦ ਮੂੰਹ ਨੂੰ ਪਿਓਰ।
ਮੂੰਹੋਂ ਚਾਰ ਦੰਦ, ਫਿਰ ਤਾਂ ਬੱਚਾ ਆ ਗਿਆ ਹਨਾ। ਤੇ ਬਰੀਡ ਬਰੂਡ ਬੜੀ ਆ ਯਾਰ ਹਨਾ।
ਹਾਂਜੀ ਬਾਈ। ਕਹਿਣ ਤਾਂ ਬਾਈ ਪਹਿਲਾਂ ਨਹੀਂ ਕਹਿ ਦਈਏ, ਪਰ ਦੂਜਾ ਸੂਆ ਵੱਛੀ ਬਾਈ। ਦੇਖ ਦੇਖ, ਇਹਨੂੰ ਕਹਿੰਦੇ ਫਾੜੀ ਵਾਲਾ ਆਰਡਰ।
ਫੇਸ ਦੇਖੋ ਬੜਾ ਪਿਆਰਾ, ਮੈਂ ਕਹਿਣਾ ਕਿਆ ਬਾਤ।
ਮਾੜਾ ਲੇਵਾ ਮਗਰ ਬਣ ਦਿਖਾ ਬੱਚੀ ਦੇ ਮੜੇ ਮਗਰ।
ਲੇਵਾ ਲੂਵਾ ਆਪਾਂ ਕਰਾ ਦਿੰਦੇ ਆ ਬਾਈ ਚੈੱਕ। ਥਣ ਥਣ ਬਾਈ ਬਹੁਤ ਚੰਗਾ ਆ ਗਿਆ, ਫੀਟਿੰਗ ਵਾਲੀ ਕਮਾਲ ਆ ਹਨਾ ਲੇਵੇ।
ਬਾਹਲੀ ਫੀਟਿੰਗ ਕਮਾਲ ਆ ਬਾਈ। ਬੱਚੀ ਭਲਾ 10 ਸੂਏ ਪੀ ਲਈ ਨਾ, ਐ ਫੀਟਿੰਗ ਵਾਲਾ ਆਰਡਰ ਨਹੀਂ ਕਰਨਾ।
ਸਹੀ ਗੱਲ ਆ ਬਾਈ। ਤੇ ਮੁੱਲ ਫਿਰ ਅੱਜ ਫੋਨ ਤੇ ਰਹਿਣਗੇ?
ਮੁੱਲ ਬਾਈ ਫੋਨ ਤੇ ਰਹਿਣਗੇ, ਬੰਦਾ ਵੀ ਫੋਨ ਉਹੀ ਲਾਵੇ ਠਰ ਕੇ ਜਿਹਨੂੰ ਬੱਚੀ ਦੀ ਪਰਖ।
ਠੀਕ ਹੈ ਬਾਈ।
ਹਾਂ ਲੈ ਇਧਰ ਨਾੜਾ ਦਿਖਾ ਲੈ ਵੇ ਮੜੇ ਦੇਖ।
ਹਵਾਨੇ ਦੀ ਨਾ ਫੀਟਿੰਗ ਦੇਖੋ ਬਾਈ, ਥੱਲੇ ਤੋਂ ਲੈ ਕੇ ਸਿਰੇ ਤੱਕ। ਸਹੀ ਗੱਲ ਹੈ, ਕਿਆ ਬਾਤ ਆ, ਬੜਾ ਚੰਗਾ ਥਣ ਆ ਗਿਆ ਹਨਾ।
ਹਾਂਜੀ, ਮੈਂ ਕਹਿੰਦਾ ਚਵਾਈ ਚੂਈ ਜਮਾ ਇੱਕ ਨੰਬਰ ਬਾਈ।
ਚਵਾਈ ਚਵੂਈ ਕਿਵੇਂ ਦੀ ਆ? ਠੀਕ ਹੈ ਬਾਈ।
ਹਾਂਜੀ
ਬਾਕੀ ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਆ ਗਿਆ, ਫੀਟਿੰਗ ਵਾਲਾ ਇਹਨੂੰ ਹਵਾਨਾ ਆ ਗਿਆ ਕਰਮ ਵਾਲੀ ਨੂੰ। ਸੂਏ ਨੂੰ ਅੱਜ ਕਿੰਨਵਾਂ ਦਿਨ ਆ ਬਾਈ?
ਬਾਈ ਦੂਜਾ ਦਿਨ ਹੈ ਜੀ, ਕੱਲ ਹੀ ਸੂਈ ਆ ਬਾਈ ਇਹ।
ਤੇ ਕਿੰਨਾ ਕੁ ਬੋਲਾ,
ਬੱਚੀ ਦਿਖਾਈ ਬਾਈ ਮਗਰ। ਹੁਣ ਹੈਗਾ ਬਾਈ 16 17 ਕਿਲੋ ਬੋਲਾ ਬੱਚੀ ਤੇ 25 ਪਲੱਸ ਬੱਚੀ ਨੇ ਦੁੱਧ।
ਕਿੰਨਾ ਕੁ ਬੋਲਾ? ਠੀਕ ਹੈ। ਬਾਕੀ ਵੱਸੀ ਦੇਖ ਨਾ ਯਾਰ, ਨਗੀਨਾ ਪੀਸ ਆ ਕਿ ਨਹੀਂ?
ਹਾਂਜੀ ਬੱਚੀ ਦਿਖਾ ਬਾਈ ਮੜੀ ਮਗਰ। ਹਾਂ ਲੈ,
ਡਾਇਮੰਡ ਪੀਸ ਬੱਚਾ ਆ ਗਿਆ, ਕਿਆ ਬਾਤ ਆ। ਤਿਆਰ ਹੋਣ ਵਾਲੇ ਬੱਚੇ ਆ ਕਿ ਨਹੀਂ?
ਮੈਂ ਕਹਿੰਦਾ ਬਾਈ ਤਿਆਰ, ਤਿੰਨੇ ਹੀ ਬੱਚੇ ਮਗਰ ਤਿਆਰ ਹੋਣ ਵਾਲੇ।
ਸਹੀ ਗੱਲ ਆ, ਤਿੰਨੇ ਬੱਚੇ ਤਿਆਰ ਹੋਣ ਵਾਲੇ ਆ ਮਗਰ। ਤੇ ਬਾਈ ਧਾਰਾਂ ਮਾਰੋਗੇ?
ਹਾਂਜੀ ਬਾਈ ਜੀ।
ਮਾਰ ਦੋ ਬਾਈ। ਠੰਡੀ ਠੰਡੀ ਬਹੁਤ ਆ ਯਾਰ ਹਨਾ।
ਮੈਂ ਕਹਿੰਦਾ ਇੱਕ ਨੰਬਰ ਆ ਬਾਈ ਚਵਾਈ ਚੂਈ ਤਾਂ ਬੱਚੀ ਦੀ ਲੈ।
ਚਵਾਈ ਤੇ ਠੰਡੀ ਠੰਡੀ ਦੇਖੋ, ਜਿੱਥੇ ਖੜੀ ਐ ਸੋ ਖੜੀ ਐ ਬਾਈ, ਕਿਆ ਬਾਤ ਆ। ਬਾਕੀ ਨਾੜਾਂ ਨੂੜਾਂ ਨਾ ਕਰਮ ਵਾਲੀ ਦੇ ਲੇਵੇ ਤੇ ਬਰੀਕੀ ਚਾਕ ਨਹੀਂ ਬਾਈ।
ਹਾਂਜੀ ਬਾਈ ਜੀ।
ਚੋਣ ਚਵਾ ਦੇਖੋ, ਉਂਗਲ ਉਂਗਲ ਦੀ ਚਵਾਈ ਲੱਗੀ ਆ, ਇੰਨੀ ਮੋਟੀ ਚਵਾਈ ਆ, ਕਿਆ ਬਾਤ ਆ ਬਾਈ।
ਹਾਂ ਲਓ।
ਬਹੁਤ ਸੋਹਣਾ ਕਰਮ ਵਾਲੀ ਨੂੰ ਚੋਣ ਚਵਾ ਲੱਗਾ ਹੋਇਆ, ਬਾਕੀ ਨਿਬੜਨ ਵਾਲੀ ਚਵਾਈ।
ਤੇ ਜਿਹੜੀ ਲੇਵੇ ਦੀ ਬਾਈ ਫੀਟਿੰਗ ਆ, ਬਹੁਤ ਸੋਹਣੀ ਫੀਟਿੰਗ ਆ।
ਇਹਨੂੰ ਕਹਿੰਦੇ ਫਾੜੀ ਵਾਲਾ ਆਰਡਰ ਬਾਈ। ਦੇਖ ਇੱਧਰ ਮਾੜਾ।
ਸਹੀ ਗੱਲ ਆ ਬਾਈ, ਨਾੜਾਂ ਨੂੜਾਂ ਵੀ ਦੇਖ ਸਕਦੇ ਹੋ, ਫੁੱਲ ਚੰਗੀਆਂ ਬਾਈ। ਥਣਾਂ ਦਾ ਸਾਈਜ਼ ਵੀ ਚੈੱਕ ਕਰ ਸਕਦੇ ਹੋ, ਇੱਕ ਨੰਬਰ ਥਣ ਲੱਗਿਆ ਵਾ ਪੂਰਾ ਚੰਗਾ। ਤੇ 2 ਨੰਬਰ ਤੇ ਬਾਈ ਕਿਹੜਾ ਸੂਆ?
ਇਹ ਵੀ ਬਾਈ ਪਲੂਣਾ ਵੱਛੀ, ਖੀਰੀ ਮੂੰਹ ਦੀ ਹੈ।
ਦੰਦੋਂ ਖੀਰੀ ਆ।
ਖੀਰੀ ਜਮਾ ਬਾਈ, ਕੱਚੀ ਖੀਰੀ ਜਮਾ।
ਠੀਕ ਹੈ ਬਾਈ, ਕਿੰਨਵਾਂ ਦਿਨ ਸੂਈ?
ਮਗਰੀ ਵੱਛੀ, ਇਹਦੇ ਵੀ ਦੂਜਾ ਦਿਨ ਬਾਈ।
ਦੂਜਾ ਦਿਨ।
ਲੈ ਦਿਖਾ ਬਾਈ।
ਇਹਦੇ ਥੱਲੇ ਕਿੰਨਾ ਕੁ ਬੋਲਾ ਹੋਊ ਬਾਈ? ਬਾਕੀ ਬੱਚਾ ਵੱਛੀ ਆ ਨਾ ਮਗਰ।
ਮਗਰ ਵੱਛੀ ਬਾਈ।
ਠੀਕ ਆ, ਕਿੰਨਾ ਕੁ ਦੁੱਧ ਪਾ ਦੂਗੇ?
ਦੁੱਧ ਇਹ ਵੀ ਵੱਛੀ 20 ਤੋਂ ਬਾਹਰ ਪਾ ਦੂ ਬਾਈ।
ਠੀਕ ਹੈ ਬਾਈ। ਬਾਕੀ ਬਾਈ ਤੋਰਾ ਤਾਰਾ ਇਹਦਾ ਵੀ ਚੈੱਕ ਕਰ ਸਕਦੇ। ਮੁੱਲ ਬਾਈ ਫਿਰ ਕਿਵੇਂ ਰਹੂਗਾ? ਮੁੱਲ ਕਿਵੇਂ ਦਾ ਰਹੂਗਾ ਬਈ?
ਮੁੱਲ ਬਾਈ ਫੋਨ ਤੇ ਰਹੂਗਾ ਵੱਛੀ ਦਾ, ਬੰਦਾ ਜਿਹਨੂੰ ਪਰਖ ਆ ਵੱਛੀ ਤੇ ਬੰਦਾ ਉਹੀ ਫੋਨ ਲਾਵੇ ਵੱਛੀ ਨੂੰ।
ਠੀਕ ਆ, ਬਾਕੀ ਪਲੀ ਪੁਲੀ ਵੀ ਬਹੁਤ ਆ ਯਾਰ ਹਨਾ।
ਹਾਂਜੀ ਲੈ ਬਾਹਲੀ ਬੜੀ ਬੜੀ ਫਾਰਮ ਦੀ ਵੱਛੀ, ਸਾਰੀ ਡਿਟੇਲ ਮਿਲੂ ਬਾਈ ਇਹਦੀ।
ਠੀਕ ਹੈ ਬਾਈ, ਲੇਵੇ ਦੀ ਫੀਟਿੰਗ ਫੂਟਿੰਗ ਚੈੱਕ ਕਰ ਸਕਦੇ।
ਲਓ
ਲੇਵਾ ਦੇਖੋ ਬੜਾ ਕਮਾਲ ਆ, ਬਾਕੀ ਥਣ ਵੀ ਬਹੁਤ ਚੰਗਾ ਆ ਗਿਆ। ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ ਕਿ ਨਹੀਂ।
ਦਿਖਾ ਲੇਵਾ।
ਚਵਾਈ ਚਵੂਈ ਕਿਵੇਂ ਆ?
ਮੈਂ ਇੱਕ ਨੰਬਰ ਬਾਈ ਚਵਾਈ ਚੁਈ ਤੇ ਜਮਾ।
ਠੀਕ ਆ, ਮੁੱਲ ਬਾਈ ਕਹਿੰਦਾ ਬਾਈ ਫੋਨ ਤੇ ਰਹਿਣਗੇ ਤੇ ਮੁੱਲ ਜਿਹੜੇ ਹੋਣਗੇ ਬਾਈ ਜਮਾ ਲੈਣ ਦੇਣੇ ਹੋਣਗੇ, ਜਾਇਜ਼ ਮੁੱਲ ਹੋਣਗੇ। ਬਾਹਲਾ ਬਾਈ ਕਹਿੰਦਾ ਬਾਈ ਮੁੱਲ ਨਹੀਂ ਕਰਦੇ। ਫੀਟਿੰਗ ਚੈੱਕ ਕਰ ਸਕਦੇ ਹੋ, ਹਵਾਨਿਆਂ ਦੀ ਬਹੁਤ ਸੋਹਣੀ ਫੀਟਿੰਗ ਆ। ਬਾਕੀ ਰੰਗ ਰੂਪ ਦੀ ਗੱਲ ਕਰੀਏ, ਚੰਗੇ ਕੱਦ ਵਜਨ ਵਾਲੀ ਵੱਛੀ ਆ। ਬਾਕੀ ਜਿਹੜਾ ਬੱਚਾ ਉਹ ਵੀ ਬਹੁਤ ਸੋਹਣਾ ਆ ਗਿਆ, ਤਿਆਰ ਹੋਣ ਵਾਲੀ।
ਦਿਖਾਈ ਬਾਈ ਇਧਰ ਦੀ ਬੱਚੀ ਮੜੀ ਐ, ਸ਼ਹਿਰ ਦੀ ਵੱਛੀ ਆ ਗਈ ਇਧਰ। ਦੇਖ ਇਧਰ।
ਐਰ ਸ਼ਹਿਰ ਦਾ ਬੱਚਾ ਆ ਗਿਆ ਹਨਾ।
ਹਾਂਜੀ
ਸਹੀ ਗੱਲ ਆ ਬਾਈ, ਬੱਚਾ ਵੀ ਦੇਖ ਸਕਦੇ ਹੋ, ਬਹੁਤ ਪਿਆਰਾ, ਖਰਾਬ ਵੀ ਕਰਮ ਵਾਲੀ ਬਹੁਤ ਸੋਹਣੀ।
ਬਾਹਲੀ ਚੰਗੀ ਵੱਛੀ ਹੈ ਬਾਈ, ਬਾਹਲੀ ਪਿਆਰੀ ਵੱਛੀ ਲੈ।
ਸਹੀ ਗੱਲ। ਤੇ ਧਾਰਾਂ ਮਾਰੋਗੇ?
ਹਾਂਜੀ ਬਾਈ ਜੀ,
ਮਾਰ ਦੋ ਬਾਈ। ਲੈ ਬਾਈ ਚੋਣ ਜਵਾਬ ਆਪਾਂ ਤੁਹਾਨੂੰ ਇਹਦਾ ਵੀ ਚੈੱਕ ਕਰਵਾ ਦੇਣਾ। ਚਵਾਈ ਚਵੂਈ ਬੜੀ ਚੰਗੀ ਹੈ ਨਹੀਂ ਹਨਾ।
ਇੱਕ ਨੰਬਰ ਆ ਬਾਈ ਚਵਾਈ ਚੂਈ ਲੈ।
ਬਾਕੀ ਠੰਡੀ ਠੰਡੀ ਚੈੱਕ ਕਰ ਸਕਦੇ ਹੋ ਬਾਈ, ਫੁੱਲ ਆ। ਕਹਿਣਾ ਇਹਨੇ ਵੀ ਕਰਮ ਵਾਲੇ ਨੇ ਕੁਛ ਨਹੀਂ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲੋ ਕਿ ਨਹੀਂ ਬਾਈ।
ਜਿਵੇਂ ਮਰਜ਼ੀ ਕੋਈ ਔਲ ਨਹੀਂ ਸ਼ਾਲ ਨਹੀਂ ਵੱਛੀ ਨੇ ਪੂਰਾ ਵੀ ਕਰੀ। ਲੈ
ਸਹੀ ਗੱਲ ਹੈ। ਕਿਆ ਬਾਤ ਆ, ਚਵਾਈ ਨਿਬੜਨ ਵਾਲੀ ਲੱਗੀ ਵੀ ਆ ਕਿ ਨਹੀਂ।
ਲੈ
ਕਿਆ ਬਾਤ ਆ, ਬਹੁਤ ਸੋਹਣੀ ਚਵਾਈ ਲੱਗੀ ਵੀ ਲੈ। ਕਿਆ ਬਾਤ। ਬਾਕੀ ਚੋਣ ਚਾਣ ਦੇਖੋ ਇੱਕ ਨੰਬਰ ਹੈਗਾ। ਬਾਕੀ ਲੇਵਾ ਵੀ ਟਾਇਟ ਆ ਗਿਆ।
ਮੈਂ ਕਹਿੰਦਾ ਬਾਹਲੀ ਫੀਟਿੰਗ ਵਾਲੀ ਵੱਛੀ।
ਸਹੀ ਗੱਲ ਹੈ। ਲੈ ਥਣ ਥਣ ਇੱਧਰੋਂ ਵੀ ਚੈੱਕ ਕਰਵਾ ਦਿੰਦੇ ਬਈ, ਬਹੁਤ ਸੋਹਣਾ ਥਣ ਲੱਗਿਆ ਵਾ। ਤੇ ਮੁੱਲ ਤਾਂ ਨਹੀਂ ਬਾਹਲੇ ਹੋਣਗੇ ਬਈ?
ਮੁੱਲ ਬਾਈ ਫੋਨ ਤੇ ਹੋਣਗੇ, ਮੁੱਲ ਚੰਗੀ ਚੀਜ਼ ਤੇ ਪੈਸਾ ਲੱਗਦਾ ਹੀ ਬਾਈ ਤੈਨੂੰ ਪਤਾ ਹੀ, ਠੀਕ ਹੈ ਨਾ।
ਸਹੀ ਗੱਲ ਆ ਬਈ। ਬਾਕੀ ਵਜਨ ਵੁਜਨ ਬਹੁਤ ਆ ਹਨਾ।
ਹਾਂਜੀ ਹਾਂਜੀ
ਸਹੀ ਗੱਲ ਆ। ਪ੍ਰਿੰਟ ਦੀ ਗੱਲ ਕਰੀਏ ਬਈ, ਵਜਨ ਦੀ ਗੱਲ ਕਰੀਏ, ਫੁੱਲ ਵਜਨ ਵਾਲੀ ਬੈੜ। ਤੇ 3 ਨੰਬਰ ਤੇ ਜਰਸੀ ਆ ਗਈ,
ਜਰਸੀ ਬਾਈ ਹੁਣੀ ਸੂਈ 10-15 ਮਿੰਟ ਹੀ ਹੋਏ ਸੀ।
10-15 ਮਿੰਟ ਹੋ ਗਏ। ਬੱਚਾ ਵੱਛੀ ਆ ਗਈ, ਬੱਚਾ ਇਹਦੇ ਮਗਰ ਵੀ ਬਹੁਤ ਪਿਆਰਾ ਹੈ।
ਮਗਰ ਬੜੀ ਚੰਗੀ ਵੱਛੀ ਆ ਗਈ ਬਾਈ, ਦਿਖਾਈ ਮੜੀ।
ਸਹੀ ਗੱਲ ਹੈ। ਲੈ ਕਿਆ ਬਾਤ ਆ।
ਵੱਡੀ ਹੈ ਬਾਈ ਜਰਸੀ, ਕੋਈ ਛੋਟੀ ਨਾ ਮੰਨੇ ਬਾਈ।
ਤੇ ਕਿੰਨਾ ਕੁ ਬੋਲਾ ਕੱਢਿਆ ਬਾਈ?
ਤੜਕੇ 5 ਕਿਲੋ ਬੋਲਾ ਕੱਢਤਾ ਆਪਾਂ ਹੁਣੀ।
ਠੀਕ ਹੈ ਬਾਈ।
ਹਾਂ ਮੈਂ ਕਿਹਾ ਚੱਲ ਸੌਖੀ ਜੇਰ ਜੂਰ ਪੈ ਜੂਗੀ। ਹਜੇ ਘੰਟਾ ਕੁ ਹੋਇਆ ਸੂਈ ਨੂੰ ਜੀ।
ਬਾਈ ਕੱਦ ਕੁੱਦ ਬਹੁਤ ਆ ਯਾਰ।
ਵੱਡੀ ਬੁੱਢੀ ਬਹੁਤ ਆ ਬਾਈ, ਕੋਈ ਛੋਟੀ ਨਾ ਮੰਨੇ।
ਕਿੰਨਾ ਕੁ ਦੁੱਧ ਪਾਇਆ
ਦੁੱਧ ਬਾਈ ਪਹਿਲਾਂ ਵੱਛੀ ਨੇ ਪਾਇਆ 17-18 ਕਿਲੋ, ਐਤਕੀ 20 ਕਿਲੋ ਦੁੱਧ ਪਾ ਦੂ ਹਾਂਜੀ ਮੈਂ ਕਹਿੰਦਾ ਇੱਕ ਨੰਬਰ ਬਾਈ।
ਐਤਕੀ ਫਿਰ? ਕਿੰਨੀ ਉਮੀਦ ਆ? ਠੀਕ ਹੈ। ਚੋਣ ਚਵਾ ਕਿਵੇਂ ਦਾ? ਠੀਕ ਹੈ। ਚੋਣ ਚਵਾ ਬਾਈ ਕਿੰਨਾ ਇੱਕ ਨੰਬਰ ਆ।
ਹਾਂਜੀ
ਬਾਕੀ ਥਣ ਦੇਖੋ ਯਾਰ, ਮੈਂ ਕਹਿਣਾ ਚਾਹੇ ਮਸ਼ੀਨ ਤੇ ਚੋਲੋ ਚਾਹੇ ਹੱਥੀਂ ਚੋਲੋ ਕਿ ਨਹੀਂ, ਬੜਾ ਚੰਗਾ ਥਣ ਆ ਗਿਆ ਬਈ ਹੈ ਨਾ ਬਾਈ।
ਤੇ ਹੱਥੀ ਚੋਲੋ। ਹਾਂਜੀ
ਬਾਕੀ ਕੱਦ ਬਹੁਤ ਆ ਯਾਰ ਹਨਾ।
ਹਾਂਜੀ ਹਾਂਜੀ ਹਾਂਜੀ।
ਪੁਲੀ ਪੁਲੀ ਵੀ ਦੇਖੋ, ਮੈਂ ਕਹਿੰਦਾ HF ਨੂੰ ਵੀ ਮਾਤ ਪਾਉਂਦੀ ਆ ਨਾ।
ਹਾਂਜੀ।
ਸਹੀ ਗੱਲ ਆ ਬਾਈ, ਬਹੁਤ ਚੰਗਾ ਕੱਦ ਤੇ ਜੇਰ ਹਜੇ ਬਾਕੀ ਆ ਨਾ।
ਜੇਰ ਬਾਈ ਪੈਣ ਵਾਲੀ, ਇਹਦੇ ਘੰਟਾ ਕੁ ਹੋਇਆ ਸੂਈ ਨੂੰ ਬੱਚੀ।
ਤੇ ਧਾਰਾਂ ਮਾਰੋਗੇ ਬਾਈ?
ਹਾਂ ਬਾਈ, ਧਾਰਾਂ ਮਾਰ ਕੇ।
ਮਾਰ ਦਿਓ ਬਾਈ ਧਾਰਾਂ। ਬਾਈ ਕਹਿੰਦਾ ਬਾਈ ਆਪਾਂ ਇਹਦੀਆਂ ਵੀ ਮਾਰ ਦਿਆਂਗੇ। ਬਾਕੀ ਫਿਟਿੰਗ ਫੁਟਿੰਗ ਆਪਾਂ ਚੈੱਕ ਕਰਾਣੇ। ਹਵਾਨੇ ਦੀ ਟਾਇਟ, ਹਵਾਨੇ ਆ ਗਏ ਬਾਈ ਤਿੰਨਾਂ ਨੂੰ ਬਹੁਤ ਸੋਹਣੇ। ਫਾੜੀ ਵਾਲਾ ਅਡਰ ਕਹਿ ਸਕਦੇ ਆ। ਥਣਾਂ ਦਾ ਗੈਪ ਬਹੁਤ ਚੰਗਾ ਆ ਗਿਆ। ਬਾਕੀ ਫੈਟ ਚੰਗੀ ਹੋਊ, ਦੁੱਧ ਗਾੜਾ ਹੋਊ, ਗਰਮੀ ਬਿਲਕੁਲ ਨਹੀਂ ਮੰਨਣੀ ਕਿ ਨਹੀਂ ਬਾਈ?
ਹਾਂਜੀ।
ਬਾਕੀ ਚਮਕ ਚਮਕ ਦੀ ਗੱਲ ਕਰੀਏ, ਫੁੱਲ ਚਮਕ ਆ ਕਰਮ ਵਾਲੀ ਤੇ। ਲੈ ਬਾਈ, ਚੋਣ ਚਵਾ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਹੋ।
ਲੈ।
ਮੈਂ ਕਹਿਣਾ ਬਾਹਲੀ ਚੰਗੀ ਚਵਾਈ ਆ ਗਈ।
ਮੈਂ ਕਹਿੰਦਾ ਬੜੀ ਮੋਟੀ ਚਵਾਈ ਹੈ ਵੱਛੀ ਦੀ ਬਾਈ, ਜਿੰਨੇ ਥਣ ਮੋਟੇ ਓਨੀ ਚਵਾਈ ਮੋਟੀ ਵੱਛੀ।
ਸਹੀ ਗੱਲ ਆ।
ਲੈ।
ਕੱਲਾ ਥਣ ਨਹੀਂ ਚੰਗਾ, ਓਨੀ ਚਵਾਈ ਵੀ ਚੰਗੀ ਆ ਕਿ ਨਹੀਂ?
ਹਾਂ।
ਸਹੀ ਗੱਲ ਆ। ਲੈ ਕਿਆ ਬਾਤ ਆ, ਚਵਾਈ ਚਵੂਈ ਦੇਖੋ ਬਾਈ, ਇੱਕ ਨੰਬਰ ਚਵਾਈ ਆ। ਬਾਕੀ ਨਾ ਤਿੰਨਾਂ ਦੇ ਮਗਰ ਬੱਚੇ ਵੀ ਬਾਈ ਤੋਹਫੇ ਆ ਗਏ ਕਿ ਨਹੀਂ?
ਤੋਹਫੇ ਹੀ ਆ ਗਏ ਬਾਈ।
ਸਹੀ ਗੱਲ ਆ। ਵਧਣ ਵਾਲੀਆਂ ਚੀਜ਼ਾਂ ਮਗਰ ਕਿ ਨਹੀਂ?
ਹਾਂ ਬਾਈ। ਦਿਖਾ ਇੱਧਰ ਬੱਚੀ।
ਬਾਕੀ ਲੇਵਾ ਨਾ ਮਗਰ ਮੂਹਰ ਦਾ ਹਨਾ। ਕੀ ਕਹਿਣਾ ਕੁਛ ਨਹੀਂ, ਜੋ ਮਰਜ਼ੀ ਉਹ ਕਰੀ ਚਲੋ, ਠੰਡੀ ਠੰਡੀ ਵੀ ਕਰਮ ਵਾਲੀ ਫੁੱਲ ਆ ਬਾਈ।
ਦਿਖਾ ਬੱਚੀ ਨੂੰ।
ਤੇ ਜੇ ਕਿਸੇ ਵੀ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।